ਕਿਸਾਨ ਮਹਾਪੰਚਾਇਤ ਨੂੰ ਲੈ ਕੇ ਸਵੇਰ ਤੋਂ ਹੀ ਤਿਆਰੀਆਂ ਮੁਕੰਮਲ ਹੋ ਰਹੀਆਂ ਨੇ ਹਲਕੀ ਬਾਰਿਸ਼ ਦੇ ਬਾਵਜੂਦ ਵੀ ਕਿਸਾਨਾਂ ਵਿੱਚ ਰੈਲੀ ਦੇ ਲਈ ਜੋਸ਼ ਦੇ ਉਦਾਸ ਸਾਫ਼ ਦੇਖਣ ਨੂੰ ਮਿਲਿਆ ਪ੍ਰਸ਼ਾਸਨ ਦੇ ਵੱਲੋਂ ਰੂਟ ਪਲਾਨ ਤੇ ਪਾਰਕਿੰਗ ਲਈ ਪਹਿਲਾਂ ਹੀ ਪ੍ਰਬੰਧ ਕਰ ਲਏ ਗਏ ਨੇ ਬੀਕੇਯੂ ਲਖੋਵਾਲ ਦੇ ਪ੍ਰਧਾਨ ਹਰਿੰਦਰ ਸਿੰਘ ਲਖੋਵਾਲ ਨੇ ਕਿਹਾ ਹੈ ਕਿ ਇਸ ਮਹਾਪੰਚਾਇਤ ਵਿੱਚ 1 ਤੋਂ 1.5 ਲੱਖ ਕਿਸਾਨਾਂ ਦੇ ਪਹੁੰਚਣ ਦੀ ਉਮੀਦ ਜਿताई ਜਾ ਰਹੀ ਹੈ ਉਹਨਾਂ ਦੱਸਿਆ ਕਿ ਇਕੱਠ ਲੈਂਡ ਪੂਲਿੰਗ ਪਾਲਿਸੀ ਰੱਦ ਹੋਣ ਦੀ ਖੁਸ਼ੀ ਦੇ ਵਿੱਚ ਕੀਤਾ ਜਾ ਰਿਹਾ ਹੈ ਇਸ ਦੌਰਾਨ ਹੋਰ ਵੀ ਅਹਿਮ ਮੁੱਦਿਆਂ ਉੱਤੇ ਚਰਚਾ ਹੋਵੇਗੀ ਅਤੇ ਸੰਭਾਵਨਾ ਹੈ ਕਿ ਮਹੱਤਵਪੂਰਨ ਫੈਸਲੇ ਵੀ ਲਏ ਜਾਣਗੇ ਕਿੰਨੇ ਕੁ ਵਜੇ ਸ਼ੁਰੂ ਹੋਣਗੇ ਕਿੰਨੇ ਕਿਸਾਨਾਂ ਦਾ ਆਉਣ ਸੰਭਾਵਨਾ ਹੈ ਆ 10:30 11 ਵਜੇ ਅਸੀਂ ਜਿਹੜੀ ਸਟੇਜ ਆ 11 ਵਜੇ ਤੋਂ ਬਾਅਦ ਸ਼ੁਰੂ ਕਰਾਂਗੇ ਉਨ ਅਸੀਂ ਪ੍ਰਬੰਧਕਾਂ ਦੀ ਡਿਊਟੀ ਆ ਤੇ ਪਹਿਲਾਂ ਜਿਹੜੇ ਐਸਕੇਐਮ ਦੀ ਅਸੀਂ ਮੀਟਿੰਗ ਜਿਹੜੀ 9:30 ਤੋਂ 10:30 ਅਸੀਂ ਮੀਟਿੰਗ ਕਰਾਂਗੇ ਤੇ ਉਹਦੇ ਚ ਪਹਿਲਾਂ ਹੋਰ ਪ੍ਰੋਗਰਾਮ ਸਟੇਜ ਤੇ ਚੱਲ ਚੱਲਦਾ ਰਹੂਗਾ ਘੰਟਾ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਅੱਜ ਕਿਸਾਨ ਇੱਥੇ ਪਹੁੰਚਣਗੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਵੀ ਕਰਦੇ ਆ ਪ੍ਰਸ਼ਾਸਨ ਨੇ ਗਲਤ ਜਗ੍ਹਾ ਤੇ ਜੋ ਪਾਰਕਿੰਗ ਲਾਈ ਆ ਸਾਨੂੰ ਮਨਜ਼ੂਰ ਨਹੀਂ ਜਿਹੜੀ ਕਾਲਜ ਦੇ ਵਿੱਚ ਮਾਲਵਾ ਕਾਲਜ ਲਈ ਹੈ ਜਾਂ ਆਈਟੀਆਈ ਉੱਥੋਂ ਕਿਵੇਂ ਸਾਡੇ ਲੋਕ ਤੁਰ ਕੇ ਆਉਣਗੇ ਇਸ ਤਰ੍ਹਾਂ ਦੀ ਉਹ ਪਾਰਕਿੰਗ ਸਾਨੂੰ ਮਨਜ਼ੂਰ ਨਹੀਂ ਅਸੀਂ ਉਹ ਪਾਰਕਿੰਗ ਦੇ ਵਿੱਚ ਗੱਡੀਆਂ ਨਹੀਂ ਲਾਵਾਂਗੇ ਪਹਿਲਾਂ ਸਾਰੀਆਂ ਗੱਡੀਆਂ ਇੱਥੇ ਆਉਣਗੀਆਂ ਜਾਂ ਨੇੜੇ ਤੇੜੇ ਜਿਹੜੀਆਂ ਪਾਰਕਿੰਗਾਂ ਨੇ ਉਹਨਾਂ ਦੇ ਵਿੱਚ ਸਾਡੀਆਂ ਗੱਡੀਆਂ ਲਵਾਈਆਂ ਜਾਣੇ ਅਸੀਂ ਅਪੀਲ ਕਰਦੇ ਹਾਂ ਜਿਵੇਂ ਕਿ ਮੌਸਮ ਥੋੜਾ ਖਰਾਬ ਲੱਗ ਰਿਹਾ ਹੈ ਜਿੰਨੇ ਰਿਕਰਡ ਆ ਕੋਈ ਗੱਲ ਨਹੀਂ ਰੱਬ ਮਿਹਰਬਾਨਾ ਸਾਡੇ ਤੇ ਨਹੀਂ ਤਾਂ ਅੱਜ ਉਹਨੇ ਮੀਂਹ ਪਾ ਦੇਣਾ ਸੀ 80% ਦੱਸਿਆ ਕਿਉਂਕਿ ਅਸੀਂ ਘਾਲਣਾ ਘਾਲੀਆਂ ਹੋਈਆਂ ਕਿਸਾਨਾਂ ਨੇ ਬੈਠਣਾ ਪੈ ਵੀ ਜੇ ਉਮੀਦ ਆ ਸਾਡੂੰ ਕੋਈ ਫਰਕ ਨਹੀਂ ਪੈਂਦਾ ਅਸੀਂ ਖੇਤਾਂ 'ਚ ਭਿੱਜਦੇ ਹੀ ਰਹਨੇ ਆ ਅਸੀਂ 20 'ਚ ਬੈਠ ਕੇ ਰੈਲੀ ਪੂਰੀ ਤਰ੍ਹਾਂ ਅੱਜ ਦੀ ਪੰਚਾਇਤ ਦੇ ਵਿੱਚ ਕੀ ਮੁੱਖ ਚਰਚਾ ਹੋਣੀ ਇੱਕ ਤਾਂ ਜੇਤੂ ਰੈਲੀ ਆ ਸਾਡੀ ਲੈਂਡ ਪੂਲਿੰਗ ਤੇ ਜਿਹੜੀ ਅਸੀਂ ਜਿੱਤ ਪ੍ਰਾਪਤ ਕੀਤੀ ਆ ਦੂਸਰਾ ਪੰਜਾਬ ਸਰਕਾਰ ਖਿਲਾਫ ਸਾਡੀਆਂ ਮੰਗਾਂ ਕੁਛ ਹੈਗੀਆਂ ਨੇ ਸੈਂਟਰ ਖਿਲਾਫ ਐਫਟੀਈ ਦੀ ਮੰਗ ਹੈਗੀ ਆ ਉਹ ਮੰਗਾਂ ਨੂੰ ਲੈ ਕੇ ਇੱਥੇ ਅੱਜ ਚਰਚਾ ਕਰਾਂਗੇ ਉਹ ਕੀ ਕਹਿਣਾ ਚਾਹੁੰਦੇ ਦੇਸ਼ ਦੇ ਕਿਸਾਨਾਂ ਨੂੰ ਦੇਸ਼ ਦੇ ਕਿਸਾਨਾਂ ਨੂੰ ਕਹਿਣਾ ਨਾ ਵੀ ਇੱਕ ਹੋ ਜੋ ਭਾਵੇਂ ਕੋਈ ਵੀ ਪਾਰਟੀ ਆਉਂਦੀ ਆ ਕਿਸੇ ਨੇ ਕੁਝ ਨਹੀਂ ਦੇਣਾ ਜਿੰਨਾ ਚਿਰ ਤੁਸੀਂ ਇੱਕ ਨਹੀਂ ਐਸਕੇਮ ਦੇ ਝੰਡੇ ਥੱਲੇ ਨਹੀਂ ਆਉਂਦੇ ਆਪਾਂ ਆਪਦੀ ਮੰਗਾਂ ਨਹੀਂ ਮੰਨਵਾ ਸਕਦੇ ਐਸਕੇਮ ਤੇ ਝੰਡੇ ਥੱਲੇ ਤੁਸੀਂ ਆਏ ਸੀ ਟਰੈਕਟਰ ਮਾਰਚ ਕੀਤਾ ਸੀ ਤਾਂ ਆਪਾਂ ਲੈਂਡ ਪੂਲਿੰਗ ਪਾਲਸੀ ਵਾਪਸ ਕਰਵਾ ਦਿੰਦੇ। ਮੈਂ ਹਰਦੇਸ਼ ਸਿੰਘ ਯਾਸਪੁਰਾ ਜ਼ਿਲ੍ਹਾ ਪ੍ਰਧਾਨ ਬੀਕੇ ਜੀ ਕਾਟਿਆ ਲੁਧਿਆਣਾ। ਬਾਕੀ ਉਹ ਅੱਜ ਇਹ ਮੀਟਿੰਗ ਹੋਈ ਹੈ ਮਹਾਰਾਜ ਜੀ ਕਿੰਨੇ ਕਿ ਕਿਸਾਨ ਪਹੁੰਚੀ ਸਭਾਵਾਂ। ਦੇਖੋ ਇਹਦੇ ਵਿੱਚ ਆਪਾਂ ਗਿਣਤੀ ਪੱਕੀ ਨਹੀਂ ਕਹਿ ਸਕਦੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵਿੱਚ ਉਤਸ਼ਾਹ ਆ। ਹਰ ਪਿੰਡ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਹਰ ਪਿੰਡ ਦੇ ਵਿੱਚੋਂ ਲੋਕਾਂ ਨੇ ਆਉਣਾ ਵਾ। ਯਾਨੀ ਕਿ ਸਾਡੇ ਜਿਹੜੇ ਪ੍ਰਬੰਧ ਨੇ ਮੰਡੀ ਦੇ ਵਿੱਚ ਅਸੀਂ 1 ਲੱਖ ਬੰਦੇ ਦਾ ਪ੍ਰਬੰਧ ਕੀਤਾ ਹੋਇਆ ਵਾ ਮੰਡੀ ਦੇ ਵਿੱਚ ਥਾਲ ਲੰਗਰ ਦਾ ਤੇ ਆਪਾਂ ਚਾਹ ਪਾਣੀ ਦਾ ਬਾਕੀ ਜਿਹੜੇ ਪੰਡਾਲ ਵੀ ਉਸ ਹਿਸਾਬ ਨਾਲ ਹੀ ਲਾਏ ਗਏ ਨੇ ਤੇ ਮੇਰੇ ਹਿਸਾਬ ਦੇ ਨਾਲ ਵੀ ਅਮੀਰ ਤੋਂ ਉੱਪਰ ਕੱਟੋ ਤੇ ਸਰਕਾਰ ਦੇ ਕੋਈ ਕਿਤੇ ਬੰਦੇ ਆਪ ਨੂੰ ਪਹੁੰਚ ਰਹੇ ਨੇ ਕਿ ਨਾਲ ਹੀ ਪ੍ਰਸ਼ਾਸਨ ਵੱਲੋਂ ਇਹ ਵੀ ਇਸ ਤਰ੍ਹਾਂ ਕਿਤੇ ਜੇ ਪਾਰਕਿੰਗ ਹੈ ਦੇਖੋ ਪੁਲਿਸ ਪ੍ਰਸ਼ਾਸਨ ਵੱਲੋਂ ਪੂਰਾ ਪ੍ਰਬੰਧ ਆ ਪੂਰੀ ਖੰਨਾ ਪੁਲਿਸ ਇੱਥੇ ਪੂਰੀ ਲੱਗੀ ਹੋਈ ਆ ਡੀਐਸਪੀ ਸਾਹਿਬ ਤੇ ਲੋਕਦਰ ਸਿੰਘ ਵੀ ਆਏ ਹੋਏ ਨੇ ਤੇ ਉਹਨਾਂ ਦੇ ਨਾਲ ਪੂਰੀਆਂ ਟੀਮਾਂ ਨੇ ਜਿਹੜੀਆਂ ਚੈਕਿੰਗ ਕਰ ਰਹੀਆਂ ਨੇ ਤੇ ਪੁਲਿਸ ਪ੍ਰਸ਼ਾਸਨ ਕੱਲ ਤੋਂ ਹੀ ਜਾਣ ਕੇ ਪੂਰੀ ਤਿਆਰੀ ਦੇ ਵਿੱਚ ਅੱਜ ਜਿਹੜੀਆਂ ਮੁੱਖ ਬੰਗਾਂ ਹੋਣਗੀਆਂ ਜਦ ਕਿੜੇ ਅਲਾਡ ਕਿਤੇ ਆਣ ਦੇਖੋ ਇਹ ਜਿਹੜੀ ਇੱਕ ਦਾ ਪੰਜਾਬ ਸਰਕਾਰ ਚ ਉਹ ਜਿੱਡਾ ਵੀ ਇਹਨਾਂ ਨੇ ਨੀਤੀਆਂ ਨੇ ਸਰਕਾਰ ਦੀਆਂ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਲੜਨ ਦੀ ਲੋੜ ਆ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਬਹੁਤ ਜ਼ਿਆਦਾ ਜਿਹੜੀਆਂ ਬਾਕੀ ਪਈਆਂ ਨੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਤੇ ਤੁਹਾਨੂੰ ਇੱਕਜੁੱਟ ਹੋ ਕੇ ਇਕੱਠੇ ਹੋ ਕੇ ਸਾਰੀ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਆ